ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ 4.8 ਅਭਿਆਸ ਦੇ 2 ਨੰਬਰ ਸਵਾਲ ਦੇ ਉੱਤੇ ਆ ਗਏ। ਇਹ ਹੁਣ ਬੇਟਾ ਹੇਠ ਲਿਖੀਆਂ ਦਸ਼ਮਲਵ ਸੰਖਿਆਵਾਂ ਦਾ ਅੰਤਰ ਪਤਾ ਕਰੋ। ਤਾਂ ਅੰਤਰ ਪਤਾ ਕਰਨ ਲੱਗਿਆ ਬੇਟਾ, ਪਹਿਲੀ ਸੰਖਿਆ ਉੱਪਰ ਆਪਾਂ ਲਿਖ ਲੈਂਦੇ ਆ 8 ਏ ਸਵਾਲ ਆ ਗਿਆ ਸਾਡੇ ਕੋਲੇ 8.82 ਮਾਈਨਸ 7.31, ਮਾਈਨਸ 7.31। ਠੀਕ ਹੈ ਬੇਟਾ। ਤਾਂ ਬੇਟਾ ਦਸ਼ਮਲਵ ਦੇ ਸੱਜੇ ਹੱਥ ਇੱਥੋਂ ਆਪਾਂ ਸ਼ੁਰੂ ਕਰਦੇ ਹਾਂ, ਦੋਵਾਂ ਚੋਂ ਇੱਕ ਗਏ ਇੱਕ, ਘਟਾਓ ਵੀ ਉਵੇਂ ਕਰਨੀ, ਅੱਠਾਂ ਚੋਂ ਤਿੰਨ ਗਏ ਪੰਜ, ਅੱਠਾਂ ਚੋਂ ਸੱਤ ਗਏ ਇੱਕ, ਤਾਂ ਇਹਦਾ ਉੱਤਰ ਕਿੰਨਾ ਆ ਗਿਆ? 1.51। ਅੱਗੇ ਆਪਾਂ ਬੇਟਾ ਬੀ ਭਾਗ ਕਰਦੇ ਹਾਂ। ਤਾਂ ਬੀ ਭਾਗ ਦੇ ਵਿੱਚ ਕੀ ਹੈਗਾ? 6.9 ਘਟਾਓ 3.43। ਤਾਂ ਬੇਟਾ ਮੈਂ ਤੁਹਾਨੂੰ ਸਮਝਾਇਆ ਸੀ, ਦਸ਼ਮਲਵ ਦੇ ਸੱਜੇ ਹੱਥ ਜਿੰਨੀਆਂ ਮਰਜ਼ੀ ਜ਼ੀਰੋਆਂ ਪਾ ਲਓ, ਉਹਦੇ 'ਚ ਕੋਈ ਫਰਕ ਨਹੀਂ ਪੈਂਦਾ, ਪਰ ਸਾਨੂੰ ਸਵਾਲ ਕੱਢਣਾ ਸੌਖਾ ਹੋ ਜਾਂਦਾ ਆ। ਤਾਂ ਆ 0 ਦੇ ਵਿੱਚੋਂ 3 ਨਹੀਂ ਜਾਂਦੇ, ਇਹ ਇੱਥੋਂ ਹਾਸਲ ਲੈ ਲੂਗਾ, ਇੱਥੇ 10 ਬਣ ਗਏ, ਦਸਾਂ ਚੋਂ 3 ਗਏ 7, ਇੱਥੋਂ ਬੇਟਾ ਇੱਕ ਹਾਸਲ ਲੈ ਲਿਆ ਸੀਗਾ, ਇੱਥੇ 8 ਰਹਿ ਗਏ ਸੀ, ਅੱਠਾਂ ਚੋਂ 4 ਗਏ 4, ਦਸ਼ਮਲਵ ਦੀ ਜਗ੍ਹਾ ਤੇ ਦਸ਼ਮਲਵ, ਛੇਆਂ ਚੋਂ 3 ਗਏ 3। ਠੀਕ ਹੈ ਬੇਟਾ, ਇਹ ਸੀਗਾ ਇਹਦਾ ਬੀ ਸਵਾਲ। ਹੁਣ ਆਪਾਂ ਸੀ ਭਾਗ ਕਰਦੇ ਹਾਂ, 25.750 ਸੀ ਭਾਗ 25.750 ਘਟਾਓ 15.375। ਠੀਕ ਹੈ ਬੇਟਾ, ਤਾਂ ਇਧਰੋਂ ਸ਼ੁਰੂ ਕਰਦੇ ਹਾਂ, 0 ਚੋਂ 5 ਨਹੀਂ ਜਾਂਦੇ, ਇਧਰੋਂ ਹਾਸਲ ਲਊਗਾ 0, 10 ਬਣ ਜਾਣਗੇ, ਦਸਾਂ ਚੋਂ 5 ਗਏ 5, ਇੱਥੇ 4 ਰਹਿ ਗਏ ਬੇਟਾ, ਇੱਥੋਂ ਹਾਸਲ ਲੈ ਲੂ 14 ਬਣ ਜਾਣਗੇ, 14 ਚੋਂ 7 ਗਏ 7। ਇਹ ਘਟਾਓ ਤੁਸੀਂ ਸਿੱਖੀ ਹੋਈ ਹੈ ਪੁੱਤ। ਹੁਣ ਇੱਥੋਂ ਇੱਕ ਹਾਸਲ ਲੈ ਲਿਆ ਸੀ, ਇੱਥੇ 6 ਰਹਿ ਗਏ ਸੀ ਬੇਟਾ, ਛੇਆਂ ਚੋਂ 3 ਗਏ 3। ਠੀਕ ਹੈ ਬੇਟਾ, ਤਾਂ ਪੰਜਾਂ ਚੋਂ 5 ਗਏ 0, ਦੋਵਾਂ ਚੋਂ 1 ਗਿਆ 1, ਤਾਂ ਇਹ ਉੱਤਰ ਕਿੰਨਾ ਆ ਗਿਆ? 10.375 ਉੱਤਰ ਆ ਗਿਆ। ਠੀਕ ਹੈ ਬੇਟਾ, ਇਹ ਸੀਗਾ ਸਵਾਲ ਸੀ। ਹੁਣ ਬੇਟਾ ਆਪਾਂ ਕਰਦੇ ਹਾਂ ਸਵਾਲ ਡੀ। ਤਾਂ ਸਵਾਲ ਡੀ ਦੇ ਵਿੱਚ ਕੀ ਕਹਿੰਦਾ ਪਿਆ? 45 ਘਟਾਓ 13.220। ਤਾਂ ਡੀ ਭਾਗ ਦੇ ਵਿੱਚ ਕੀ ਕਹਿੰਦਾ ਪਿਆ? 45 ਜੇ ਬੇਟਾ ਡੈਸੀਮਲ ਕਿਤੇ ਨਹੀਂ ਤਾਂ ਅਸੀਂ ਸੰਖਿਆ ਦੇ ਸੱਜੇ ਹੱਥ ਅਖੀਰ ਤੇ ਮੰਨਦੇ ਹਾਂ। 0 0 ਆਪਣੇ ਕੋਲੋਂ ਲਾ ਸਕਦੇ, ਜਿੰਨੀਆਂ ਮਰਜ਼ੀ ਜ਼ੀਰੋਆਂ ਲਾ ਲਓ, ਇਹ 45 ਹੀ ਰਹਿਣੇ ਆ। ਪਰ ਸਾਡਾ ਮਸਲਾ ਹੱਲ ਹੋ ਜੂ। 13.220, 13.220, ਇੱਥੇ ਇੱਕ ਜ਼ੀਰੋ ਹੋਰ ਵਧਾ ਲਓ ਪੁੱਤ, ਕੋਈ ਫਰਕ ਨਹੀਂ ਪੈਂਦਾ। ਅਸੀਂ ਅੰਤਰ ਦੱਸਣਾ, ਘਟਾਓ ਦੱਸਣੀ। 0 ਚੋਂ 0 ਗਏ 0, ਆ 0 ਤੋਂ ਵਿੱਚੋਂ ਬੇਟਾ 0, ਇਹਦੇ ਕੋਲ ਹਾਸਲ ਹੈ ਨਹੀਂ, ਇਹ ਇਹਦੇ ਤੋਂ ਮੰਗੂ, ਇਹ ਫਿਰ ਇਹਦੇ ਤੋਂ ਮੰਗੂਗੀ। ਇੱਥੇ 4 ਰਹਿ ਜਾਣਗੇ, ਇੱਥੇ 10 ਬਣ ਜਾਣਗੇ, ਠੀਕ ਹੈ। ਜਿਵੇਂ ਘਟਾਓ ਦਾ ਸਵਾਲ, ਇੱਥੇ 10 ਚੋਂ ਇੱਕ ਹਾਸਲ ਇੱਧਰ ਜਾਊਗਾ, ਇੱਥੇ 9 ਰਹਿ ਜਾਣਗੇ, ਠੀਕ ਹੈ। ਤਾਂ ਇੱਥੇ 10 ਬਣ ਗਏ, 10 ਚੋਂ 2 ਗਏ 8, ਇੱਥੇ 9 ਰਹਿ ਗਏ ਸੀ ਬੇਟਾ, 9 ਚੋਂ 2 ਗਏ 7। ਤਾਂ ਹੁਣ ਦਸ਼ਮਲਵ ਦੀ ਜਗ੍ਹਾ ਤੇ ਦਸ਼ਮਲਵ, ਇੱਥੋਂ ਇੱਕ ਹਾਸਲ ਲੈ ਲਿਆ ਸੀ ਬੇਟਾ, ਇੱਥੇ 4 ਰਹਿ ਗਏ ਸੀ, 4 ਚੋਂ 3 ਗਏ 1, ਤੇ ਇੱਥੋਂ ਕੋਈ ਹਾਸਲ ਨਹੀਂ ਸੀ, 4 ਚੋਂ 1 ਗਏ 3। ਉੱਤਰ ਕਿੰਨਾ ਆ ਗਿਆ? 31.780, ਠੀਕ ਹੈ ਬੇਟਾ। ਇਹ ਸੀਗਾ ਇਹਦਾ ਸਵਾਲ ਡੀ। ਤੇ ਅੱਗੇ ਬੇਟਾ ਇੱਕ ਸਵਾਲ ਰਹਿ ਗਿਆ ਇਹਦਾ ਈ ਭਾਗ, ਉਹ ਵੀ ਦੇਖ ਲਓ ਧਿਆਨ ਦੇ ਨਾਲ। 13.752, 13.752 ਘਟਾਓ 9.27। ਮੈਂ ਤੁਹਾਨੂੰ ਕਿਹਾ ਸੀ ਜੇ ਕੁਝ ਨਾ ਹੋਵੇ ਤਾਂ ਜ਼ੀਰੋ ਆਪਣੇ ਕੋਲੋਂ ਬਣਾ ਲਈਦੀ ਹੁੰਦੀ ਹੈ, ਠੀਕ ਹੈ, ਸੌਖਾ ਹੋ ਜਾਂਦਾ ਸਵਾਲ। ਦੋਆਂ ਚੋਂ 0 ਗਏ 2, ਪੰਜਾਂ ਚੋਂ 7 ਗਏ 2, ਸੱਤਾਂ ਚੋਂ 2 ਗਏ 5, ਦਸ਼ਮਲਵ ਦਾ ਦਸ਼ਮਲਵ। 13 ਚੋਂ ਇਹ ਤਿੰਨਾਂ ਚੋਂ 9 ਨਹੀਂ ਜਾਂਦੇ, ਇਹ ਇਧਰੋਂ ਹਾਸਲ ਲੈ ਲਓ, ਇੱਥੇ 0 ਰਹਿ ਜੂਗੀ, ਇਹ ਬਣ ਗਏ 13, 13 ਚੋਂ 9 ਗਏ 4, ਤਾਂ 4.522 ਸਾਡਾ ਉੱਤਰ ਆ ਗਿਆ। ਇਹ ਬੇਟਾ ਬਿਲਕੁਲ ਉਸੇ ਤਰ੍ਹਾਂ ਹੀ ਘਟਾਓ ਕਰਨੀ ਆ, ਬਸ ਇੱਕ ਗੱਲ ਧਿਆਨ ਰੱਖਣੀ ਆ, ਦਸ਼ਮਲਵ ਦੇ ਥੱਲੇ ਦਸ਼ਮਲਵ ਲਿਆ ਕੇ ਅਸੀਂ ਰਕਮ ਲਿਖਣੀ ਹੁੰਦੀ ਹੈ। ਤੇ ਸੋ ਇਹਦੇ ਨਾਲ ਹੀ ਬੇਟਾ ਅਭਿਆਸ 4.8 ਦਾ ਦੂਜਾ ਸਵਾਲ ਵੀ ਕੰਪਲੀਟ ਹੋ ਗਿਆ, ਨਾਲ ਇਹਦੇ ਨੰਬਰੀ ਵੀ ਕੰਪਲੀਟ ਹੋ ਗਈ। ਅਗਲੇ ਸਵਾਲ, ਅਗਲੀ ਨੰਬਰੀ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।